ਕਰਜ਼ੇ ਤੋਂ ਪੂਰੀ ਤਰ੍ਹਾਂ ਆਜ਼ਾਦ ਹਾਂ, ਪੂਰੀ ਤਰ੍ਹਾਂ ਅਸੀਂ ਆਜ਼ਾਦੀ ਪਾ ਚੁੱਕੇ ਹਾਂ। ਕੋਈ ਸਾਡੇ ਤੇ ਕਰਜ਼ਾ ਨਹੀਂ ਹੈ। ਇਸ ਟਾਈਮ ਅਸੀਂ ਪੂਰੀ ਤਰ੍ਹਾਂ ਕੰਪਲੀਟ ਹੋ ਚੁੱਕੇ ਹਾਂ। ਪ੍ਰਭੂ ਦੀ ਦਇਆ ਦੇ ਨਾਲ ਸਾਡਾ ਟਰੈਕਟਰ ਵੀ ਸੇਵ ਆ ਔਰ ਅਸੀਂ ਸਾਰਾ ਪਰਿਵਾਰ ਖੁਸ਼ੀ ਦੇ ਨਾਲ ਰਹਿ ਰਹੇ ਹਾਂ। ਬਹੁਤ ਵਧੀਆ ਵਧੀਆ ਕੰਮ ਸਾਡੇ ਜ਼ਿੰਦਗੀ 'ਚ ਪ੍ਰਭੂ ਕਰ ਰਿਹਾ ਹੈ। ਅਸੀਂ ਸੋਚ ਨਹੀਂ ਸਕਦੇ ਕਿ ਅਸੀਂ, ਸਾਡੇ ਪਰਿਵਾਰ ਦੀ ਗਵਾਹੀ ਹੈ ਕਿ 2.5-3 ਸਾਲ ਤੋਂ ਅਸੀਂ ਇਸ ਜਗ੍ਹਾ ਤੇ ਵਿਸ਼ਾ ਲਿਖਵਾਇਆ ਹੋਇਆ ਸੀ, ਗੁਪਤ ਵਿਸ਼ਾ ਸੀ ਉਹ ਸਾਡਾ। ਔਰ ਸਾਡੇ ਘਰ ਦਾ ਮਸਲਾ ਸੀ, ਬੜਾ ਸੀਰੀਅਸ ਮਸਲਾ ਸੀ। ਅਸੀਂ ਸ਼ਾਹਕੋਟ ਪੈਲੀ ਲੈਂਦੇ ਸੀ, ਤੁਹਾਨੂੰ ਸਾਰਿਆਂ ਨੂੰ ਸ਼ਾਇਦ ਪਤਾ ਹੋਏਗਾ। ਉਸ ਜਗ੍ਹਾ ਤੇ ਅਸੀਂ ਮਟਰ ਲਾਏ ਸੀ। 10 ਕਿੱਲੇ ਅਸੀਂ ਜ਼ਮੀਨ ਠੇਕੇ ਤੇ ਲੈ ਕੇ, ਠੇਕੇ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਠੇਕਾ ਹੁੰਦਾ ਹੈ। ਔਰ ਅਸੀਂ ਜਦੋਂ ਤਿਆਰ ਹੋਈ ਫਸਲ, ਅਸੀਂ ਤੋੜਨ ਜਾ ਰਹੇ ਸੀ, ਇਹੋ ਜਿਹੀ ਬਿਮਾਰੀ ਪਈ ਉਹਨੂੰ ਕਿ ਇੱਕ ਦਿਨ ਦੇ ਵਿੱਚ ਸਾਰੀ ਫਸਲ ਸਾਡੀ ਤਬਾਹ ਹੋ ਗਈ। ਜਿੱਦਾਂ ਸੜ ਜਾਂਦੇ ਨੇ ਮਟਰ, ਸਾਰੇ ਸੜ ਗਏ। ਔਰ ਉਹਦੇ ਵਿੱਚੋਂ ਵੇਖੋ 18 ਜਾਂ 20 ਗੱਟੇ ਸਾਡੇ ਹੱਥੇ ਆਏ, ਬਾਕੀ ਸਾਰੀ ਖਰਾਬ ਫਸਲ ਹੋ ਗਈ। ਬਹੁਤ ਅਸੀਂ ਮੇਬੀ 4 ਕਿੱਲੇ ਸੀ, 4 ਕਿੱਲੇ ਸੀ, ਉਹਦੇ ਵਿੱਚੋਂ 18 ਜਾਂ 20 ਗੱਟੇ ਸਾਡੇ ਹੱਥੇ ਆਏ ਤੇ ਰੇਟ ਬਹੁਤ ਸੀ, ਪਰ ਸਾਰੀ ਫਸਲ ਤਬਾਹ ਹੋ ਗਈ ਸਾਡੀ। ਪ੍ਰਭੂ ਦੀ ਮਰਜ਼ੀ ਸੀ, ਅਸੀਂ ਕੁਛ ਨਹੀਂ ਕਹਿ ਸਕਦੇ ਇਹਦੇ 'ਚ। ਔਰ ਅਸੀਂ ਬੜੇ ਪਰੇਸ਼ਾਨ, ਸ਼ਾਇਦ ਰੋਏ ਵੀ, ਪ੍ਰਭੂ ਇਹ ਤੂੰ ਕੀ ਕੀਤਾ? ਅਸੀਂ ਇੰਨੀ ਮਿਹਨਤ ਕੀਤੀ, ਅਸੀਂ ਸਾਰਾ ਪਰਿਵਾਰ ਜਾ ਕੇ ਇੰਨੀ ਦੂਰ ਵਾਹੀ ਕਰਦੇ ਹਾਂ ਪ੍ਰਭੂ, ਆਪਦਾ ਘਰ ਛੱਡ ਕੇ, ਫਿਰ ਵੀ ਪ੍ਰਭੂ ਤੂੰ ਇੱਦਾਂ ਕਿਉਂ ਕੀਤਾ? ਸਾਨੂੰ ਕੋਈ ਪ੍ਰਭੂ ਵੱਲੋਂ ਉੱਤਰ ਨਹੀਂ ਮਿਲਿਆ। ਔਰ ਯਕੀਨ ਮੰਨੋ, ਅਸੀਂ ਉਸ ਤੋਂ ਬਾਅਦ ਉਹ ਪੈਲੀ ਛੱਡਤੀ। 10 ਕਿੱਲੇ ਅਸੀਂ ਪੈਲੀ ਲੈਂਦੇ ਸੀ, ਉੱਥੋਂ ਛੱਡਤੀ ਅਸੀਂ। ਸਾਡੇ ਤੇ ਕਰਜ਼ਾ ਬਹੁਤ ਜ਼ਿਆਦਾ ਹੋ ਗਿਆ। ਤੁਹਾਨੂੰ ਪਤਾ ਹੈ, ਠੇਕੇ ਤੇ ਪੈਲੀ ਲੈ ਕੇ ਠੇਕੇ ਵਾਲੇ ਨੇ ਤਾਂ ਮੰਗਣੇ ਹੀ ਨੇ, ਉਹਨੂੰ ਅਸੀਂ ਦੇ ਦਿੱਤੇ। ਔਰ ਅਸੀਂ ਕਰਜ਼ਾ ਚੱਕ ਚੱਕ ਕੇ ਜਿਵੇਂ ਕਹਿ ਲਓ ਕੁੱਬੇ ਹੋ ਗਏ। ਅਸੀਂ ਬੜੇ ਜ਼ਿਆਦਾ, ਬੜੇ ਜ਼ਿਆਦਾ ਪਰੇਸ਼ਾਨ ਸੀ। ਸ਼ਾਇਦ ਤੁਹਾਨੂੰ ਮਤਲਬ ਅੱਜ ਅਸੀਂ, ਸ਼ਾਇਦ ਸਾਡੇ ਸ਼ਬਦ ਨਹੀਂ ਨੇ ਕਿ ਅਸੀਂ ਦੱਸ ਸਕੀਏ ਕਿਸੇ ਨੂੰ। ਸਾਡੇ ਤੇ ਕਰਦਿਆਂ ਕਰਾਦਿਆਂ ਅਸੀਂ ਟਰੈਕਟਰ ਲੈ ਲਿਆ। ਉਸ ਤੋਂ ਬਾਅਦ ਟਰੈਕਟਰ ਦੀਆਂ ਵੀ ਕਿਸ਼ਤਾਂ ਸੀ। ਔਰ ਕਈ ਵਾਰ ਤਾਂ ਇਹੋ ਜਿਹੀ ਨੌਬਤ ਆਉਂਦੀ ਸੀ ਕਿ ਲੈ ਕੇ ਟਰੈਕਟਰ ਸਾਲ ਬਾਅਦ ਕਹਿੰਦੇ ਸੀ ਕਿ ਇਹਨੂੰ ਵੇਚ ਦਈਏ, ਆਪਾਂ ਕਰਜ਼ਾ ਲਾਹ ਲਈਏ ਆਪਦਾ। ਸਵਰਾਜ ਟਰੈਕਟਰ ਲਿਆ, ਤੁਹਾਨੂੰ ਪਤਾ 9 ਲੱਖ ਦਾ, 8 ਲੱਖ ਦਾ ਅਸੀਂ ਟਰੈਕਟਰ ਲਿਆ ਉਦੋਂ। ਔਰ ਬਾਅਦ ਵਿੱਚ ਇੱਦਾਂ ਹੋਇਆ ਕਿ ਸਾਡੇ ਤੇ ਕਰਦਿਆਂ ਕਰਾਂਦਿਆਂ 13 ਲੱਖ ਰੁਪਈਆ ਕਰਜ਼ਾ ਹੋ ਗਿਆ, 13 ਲੱਖ ਰੁਪਈਆ। ਸਾਡੀ ਆਮਦਨ ਕੀ ਸੀ? ਕੁਝ ਵੀ ਨਹੀਂ। ਸਾਡੇ ਕੋਲ ਕਿੱਲੇ ਤੋਂ ਵੀ ਘੱਟ ਪੈਲੀ ਆਪਦੀ ਖੁਦ ਦੀ, ਅਸੀਂ ਠੇਕੇ ਹੀ ਲੈਂਦੇ ਹਾਂ। ਔਰ ਸਾਡੀ ਦੁਕਾਨ ਆ ਬਿਜਲੀ ਦੀ, ਕਈਆਂ ਨੂੰ ਪਤਾ ਹੀ ਹੈ।
ਮੇਰੇ ਡੈਡੀ ਖੇਤੀਬਾੜੀ ਕਰਦੇ ਨੇ, ਵਾਹੀ ਕਰਦੇ ਨੇ ਟਰੈਕਟਰ ਦੇ ਨਾਲ। ਅਸੀਂ ਪ੍ਰਭੂ ਦੇ ਅੱਗੇ ਵਿਸ਼ਾ ਰੱਖਿਆ ਸੀ। ਸੱਚਮੁੱਚ ਪ੍ਰਭੂ ਦੇ ਲੋਕੋ, ਇਸ ਜਗ੍ਹਾ ਤੇ ਅਸੀਂ ਗੁਪਤ ਵਿਸ਼ਾ ਮੈਂ ਲਿਖਵਾ ਕੇ ਗਈ ਸੀ, ਮੈਨੂੰ ਯਾਦ ਏ। ਉਦੋਂ ਅਸੀਂ ਬੜੇ ਰੋਏ, ਪ੍ਰਭੂ ਜੇ ਹੱਲ ਕਰ ਸਕਦਾ ਹੈ, ਪ੍ਰਭੂ ਤੂੰ ਕਰ ਸਕਦਾ ਹੈ, ਸਾਡੇ ਪਰਿਵਾਰ 'ਚ ਨਹੀਂ ਤਾਂ ਬੜੇ ਦੁੱਖ ਨੇ ਪ੍ਰਭੂ, ਅਸੀਂ ਸਹਿ ਨਹੀਂ ਸਕਦੇ, ਸਾਡੇ ਸਹਿਣਿਓਂ ਬਾਹਰ ਨੇ। ਪ੍ਰਭੂ ਆਖਦਾ ਹੈ, ਜਦੋਂ ਤੁਸੀਂ ਥੱਕ ਜਾਂਦੇ ਹੋ, ਜਦੋਂ ਇਹ ਸੋਚਦੇ ਹੋ ਕਿ ਪਰਤਾਵਾ ਸਾਡੇ ਤੇ ਹਾਵੀ ਹੋ ਰਿਹਾ, ਪ੍ਰਭੂ ਆਖਦਾ ਹੈ, ਮੈਂ ਉਦੋਂ ਤੁਹਾਨੂੰ ਛੁਡਾਵਾਂਗਾ ਔਰ ਤੁਹਾਡਾ ਸਹਿਣਿਓਂ ਬਾਹਰ ਤੁਹਾਡੇ ਤੇ ਪਰਤਾਵਾ ਨਹੀਂ ਪਾਵਾਂਗਾ ਕਦੀ ਵੀ। ਅਸੀਂ ਪ੍ਰਭੂ ਦੇ ਬੱਚੇ ਹਾਂ, ਅਸੀਂ ਜਨਮ ਤੋਂ ਹੀ ਪਰਮੇਸ਼ਰ ਨੂੰ ਜਾਣਨ ਵਾਲੇ ਹਾਂ। ਜਿਵੇਂ ਜਨਮ ਤੋਂ ਸਾਨੂੰ ਪ੍ਰਭੂ ਨੇ ਚੁਣਿਆ ਹੈ ਉਹਦੇ ਕੰਮਾਂ ਨੂੰ ਕਰਨ ਵਾਸਤੇ। ਅਸੀਂ ਪ੍ਰਾਰਥਨਾ ਲਗਾਤਾਰ ਕਰਦੇ ਰਹੇ। ਸਾਡੀ ਟੀਮ ਵਾਸਤੇ ਬੜਾ ਬਹੁਤ ਬਹੁਤ ਧੰਨਵਾਦ, ਸਾਡੀ ਭੈਣਾਂ ਦੀ ਟੀਮ ਵਾਸਤੇ, ਜਿਨ੍ਹਾਂ ਸਮੇਂ-ਸਮੇਂ ਤੇ ਸਾਡੇ ਵਾਸਤੇ ਦੁਆਵਾਂ ਕੀਤੀਆਂ। ਸ਼ਾਇਦ ਉਹ ਨਹੀਂ ਜਾਣਦੇ ਸੀ ਗੁਪਤ ਵਿਸ਼ਾ ਕੀ ਸੀ। ਅੱਜ ਤੁਹਾਨੂੰ ਮੈਂ ਦੱਸ ਰਹੀ ਹਾਂ, ਸਾਡਾ ਕਰਜ਼ੇ ਦਾ ਵਿਸ਼ਾ ਸੀ, 13 ਲੱਖ ਰੁਪਈਆ ਸਾਡੇ ਤੇ ਕਰਜ਼ਾ ਸੀ। ਔਰ ਪ੍ਰਭੂ ਦਾ ਇੰਨਾ ਫਜ਼ਲ ਹੈ, ਅਸੀਂ ਇੱਥੇ 2 ਜਾਂ 3 ਕਿੱਲੇ ਜ਼ਮੀਨ ਠੇਕੇ ਤੇ ਲਈਦਾ ਹੈ। ਅੱਜ ਪ੍ਰਭੂ ਦੀ ਦਇਆ ਹੈ, ਸਾਡਾ ਟਰੈਕਟਰ ਵੀ ਸੇਵ ਆ ਔਰ ਅਸੀਂ ਇੱਕ ਮੋਟਰਸਾਈਕਲ ਵੀ ਆ ਪਿਛਲੇ ਦਿਨਾਂ 'ਚ 10 ਕੁ ਦਿਨ ਹੋਏ ਆ ਜੇ ਮੋਟਰਸਾਈਕਲ ਨਵਾਂ ਲਿਆ ਆ। ਔਰ ਪ੍ਰਭੂ ਦੀ ਦਇਆ ਦੇ ਨਾਲ ਸਾਡੀ ਫਸਲ ਵੀ ਬਹੁਤ ਵਧੀਆ ਉਸ ਤੋਂ ਬਾਅਦ ਹੋ ਰਹੀ। ਪ੍ਰਭੂ ਆਖਦਾ ਹੈ, ਕਹਿੰਦਾ ਜਿਹੜੇ ਹੰਝੂਆਂ ਦੇ ਨਾਲ ਬੀਜਦੇ ਨੇ ਉਹ ਜੈਕਾਰਿਆਂ ਦੇ ਨਾਲ ਵੱਢਣਗੇ। ਔਰ ਪ੍ਰਭੂ ਆਖਦਾ, ਮੈਂ ਤੇਰੇ ਹੱਥਾਂ ਦੇ ਕੰਮਾਂ 'ਚ ਬਰਕਤਾਂ ਪਾਵਾਂਗਾ। ਇੱਕ ਇੱਕ ਉਹਦਾ ਵਾਅਦਾ ਮੈਂ ਯਾਦ ਰੱਖਦੀ ਹਾਂ ਔਰ ਜਦੋਂ ਪ੍ਰਾਰਥਨਾ ਕਰਦੀ ਹਾਂ, ਪ੍ਰਭੂ ਨੂੰ ਕਹਿੰਦੀ ਹਾਂ, ਪ੍ਰਭੂ ਤੂੰ ਇਹ ਵਾਅਦਾ ਕੀਤਾ, ਫਿਰ ਪੂਰਾ ਕਰ ਪ੍ਰਭੂ, ਤੂੰ ਕਿਹਾ ਸੀ। ਕਰਜ਼ੇ ਤੋਂ ਪੂਰੀ ਤਰ੍ਹਾਂ ਆਜ਼ਾਦ ਹਾਂ, ਪੂਰੀ ਤਰ੍ਹਾਂ ਅਸੀਂ ਆਜ਼ਾਦੀ ਪਾ ਚੁੱਕੇ ਹਾਂ, ਕੋਈ ਸਾਡੇ ਤੇ ਕਰਜ਼ਾ ਨਹੀਂ ਹੈ। ਇਸ ਟਾਈਮ ਅਸੀਂ ਪੂਰੀ ਤਰ੍ਹਾਂ ਕੰਪਲੀਟ ਹੋ ਚੁੱਕੇ ਹਾਂ। ਪ੍ਰਭੂ ਦੀ ਦਇਆ ਦੇ ਨਾਲ ਸਾਡਾ ਟਰੈਕਟਰ ਵੀ ਸੇਵ ਆ ਔਰ ਅਸੀਂ ਸਾਰਾ ਪਰਿਵਾਰ ਖੁਸ਼ੀ ਦੇ ਨਾਲ ਰਹਿ ਰਹੇ ਹਾਂ। ਬਹੁਤ ਵਧੀਆ ਵਧੀਆ ਕੰਮ ਸਾਡੇ ਜ਼ਿੰਦਗੀ 'ਚ ਪ੍ਰਭੂ ਕਰ ਰਿਹਾ ਹੈ। ਅਸੀਂ ਸੋਚ ਨਹੀਂ ਸਕਦੇ ਕਿ ਅਸੀਂ ਮਤਲਬ ਫਸਲ ਚੱਕ ਲਵਾਂਗੇ। ਇੱਕ ਹੋਰ ਗਵਾਹੀ ਹੈ ਛੋਟੀ ਜਿਹੀ, ਦੇ ਨਾਲ ਐਡ ਕਰਾਂਗੀ। ਅਸੀਂ ਇੱਥੇ ਜ਼ਮੀਨ ਲਈ ਹੋਈ ਹੈ ਇੱਥੇ ਆਪਣੇ ਪਿੰਡ 'ਚ ਹੀ, ਔਰ ਉੱਥੇ ਮੋਟਰ ਸੀ। ਮੋਟਰ ਸਾਡੇ ਮਤਲਬ ਇਦਾਂ ਜਿੱਦਾਂ ਕਹਿ ਲਓ ਉਹਦਾ ਕਨੈਕਸ਼ਨ ਨਹੀਂ ਸੀ, ਇਦਾਂ ਹੀ ਚਲਾਉਂਦੇ ਸੀ ਜਿਵੇਂ ਟੈਂਪਰੇਰੀ ਟਾਈਪ। ਤੇ ਉਹ ਜਿਹੜੀਆਂ ਸੀ ਤਾਰਾਂ ਸਾਰੀਆਂ ਪੱਟੀਆਂ ਗਈਆਂ। ਜਦੋਂ ਸਾਡੇ ਜ਼ਮੀਨ ਪੁੱਟਣ ਦਾ ਵੇਲਾ ਆਇਆ ਤੇ ਉਹ ਸੁੱਕ ਗਈ, ਜਮਾ ਸੁੱਕ ਗਈ, ਅਰਬੀ ਸੀ ਸਾਡੇ। ਔਰ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਸੀ, ਪ੍ਰਭੂ ਕਿਤੋਂ ਵੀ ਸਾਨੂੰ ਪਾਣੀ ਦਾ ਇੰਤਜ਼ਾਮ ਨਹੀਂ ਹੋ ਰਿਹਾ। ਅਸੀਂ ਜਦੋਂ ਆਏ ਇੱਥੇ ਪ੍ਰਭੂ ਦੇ ਦਾਸ ਨੂੰ, ਨਾਲੇ ਪਹਿਲੀ ਭੇਟ ਅਸੀਂ ਲੈ ਕੇ ਆਏ ਪ੍ਰਭੂ ਦੀ ਹਜ਼ੂਰੀ 'ਚ। ਔਰ ਪ੍ਰਭੂ ਦੇ ਦਾਸ ਨੂੰ ਅਸੀਂ ਦੱਸਿਆ, ਪ੍ਰਭੂ ਦੇ ਦਾਸ ਨੇ ਕਿਹਾ ਕਿ ਟੈਨਸ਼ਨ ਨਹੀਂ ਲੈਣੀ, ਆਪਾਂ ਪ੍ਰਾਰਥਨਾ ਕਰਾਂਗੇ। ਪ੍ਰਭੂ ਦੇ ਦਾਸ ਨੇ ਪ੍ਰਾਰਥਨਾ ਇਹੀ ਕੀਤੀ, ਪ੍ਰਭੂ ਜਿਸ ਪ੍ਰਕਾਰ ਏਲੀਆ ਦੇ ਸਮੇਂ ਵਿੱਚ ਪ੍ਰਭੂ ਤੂੰ 3.5 ਸਾਲ ਬਾਅਦ ਬਾਰਿਸ਼ ਕੀਤੀ ਸੀ ਨਾ, ਅੱਜ ਮੈਂ ਚਾਹੁੰਦਾ ਹਾਂ ਕਿ ਇਹਨਾਂ ਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਨਾ ਤੂੰ ਸਵਰਗ ਤੋਂ ਪੂਰੀਆਂ ਕਰਨੀਆਂ ਨੇ। ਔਰ ਉਸੇ ਤਰ੍ਹਾਂ ਹੋਇਆ। ਸਾਡੀ ਜਿਹੜੀ ਜ਼ਮੀਨ ਆ, ਸਾਡੀ ਪੈਲੀ ਆ, ਉਹਦੇ 'ਚ ਜਿੰਨੀ ਫਸਲ ਸੀ, ਪ੍ਰਭੂ ਦੀ ਹਜ਼ੂਰੀ ਦੁਆਰਾ, ਪ੍ਰਭੂ ਦੀ ਦਇਆ ਦੁਆਰਾ ਅਗਲੇ ਦਿਨ ਹੀ ਇੰਨੀ ਕੁ ਜ਼ਿਆਦਾ ਬਾਰਿਸ਼ ਹੋਈ। ਪ੍ਰਭੂ ਨੂੰ ਅਸੀਂ ਖੁਦ ਕਹਿੰਦੇ ਸੀ, ਪ੍ਰਭੂ ਬਸ ਕਰ, ਬਹੁਤ ਹੈ ਪਾਣੀ ਇੰਨਾ। ਵੇਖੋ ਪ੍ਰਭੂ ਦਾ ਫਜ਼ਲ। ਪ੍ਰਭੂ ਵਾਸਤੇ ਜ਼ਿੰਦਾ ਤਾੜੀ। ਹਾਲੇਲੂਇਆ।
ਜ਼ੋਰਦਾਰ ਤਾੜੀ ਦੇ ਨਾਲ ਪ੍ਰਭੂ ਦਾ ਧੰਨਵਾਦ ਕਰਾਂਗੇ।
ਧੰਨਵਾਦ ਯਿਸੂ। ਔਰ ਉਸ ਤੋਂ ਬਾਅਦ ਸਾਡੀ ਫਸਲ ਬਹੁਤ ਵਧੀਆ ਪ੍ਰਭੂ ਨੇ ਹੋਣ 'ਚ ਮਦਦ ਕੀਤੀ ਹੈ। ਅੱਜ ਸਾਰੇ ਕਰਜ਼ਿਆਂ ਤੋਂ ਅਸੀਂ ਆਜ਼ਾਦ ਹਾਂ। ਅਸੀਂ ਹਰੇਕ ਚੀਜ਼ ਤੋਂ ਆਜ਼ਾਦ ਹਾਂ ਜਿਹੜੀ ਸਾਡੇ ਜੀਵਨ 'ਚ ਬੰਧਨ ਸੀ। ਸਾਨੂੰ ਪਤਾ ਸੀ ਸਾਡੇ ਜੀਵਨ 'ਚ ਬੰਧਨ ਹੈ, ਕਦੀ ਟੁੱਟ ਨਹੀਂ ਸਕਦਾ, ਅਸੀਂ ਸੋਚਦੇ ਸੀ, ਪਰ ਪ੍ਰਭੂ ਨੇ ਸਾਨੂੰ ਸਾਰੇ ਬੰਧਨਾਂ ਤੋਂ ਆਜ਼ਾਦ ਕੀਤਾ ਹੈ। ਅੱਜ ਅਸੀਂ ਫ੍ਰੀ ਹਾਂ, ਬਿਲਕੁਲ ਫ੍ਰੀ ਹਾਂ। ਪੂਰੀ ਖੁਸ਼ੀ ਦੇ ਨਾਲ ਅਸੀਂ ਪ੍ਰਭੂ ਦਾ ਧੰਨਵਾਦ ਕਰ ਰਹੇ ਹਾਂ।
ਸਭ ਬੋਲੇ ਹਾਲੇਲੂਇਆ।
ਹਾਲੇਲੂਇਆ।
ਜ਼ੋਰਦਾਰ ਤਾੜੀ ਨਾਲ ਪ੍ਰਭੂ ਦਾ ਧੰਨਵਾਦ ਕਰਾਂਗੇ।
ਸਭ ਨੂੰ ਜੈ ਮਸੀਹ ਕੀ।